ਸਤਿ ਸ਼੍ਰੀ ਅਕਾਲ, ਫਤਿਹ ਮੀਡੀਆ ਪੰਜ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਵਿਚਾਰ ਚਰਚਾ ਪ੍ਰੋਗਰਾਮ ਦੇ ਵਿੱਚ ਪੰਜਾਬ ਦੇ ਕੁਝ ਅਹਿਮ ਮੁੱਦਿਆਂ ਤੇ ਗੱਲਬਾਤ ਕਰਾਂਗੇ। ਲੱਗੇ ਦਿਨੀਂ ਪੰਜਾਬ 'ਚ ਬਹੁਤ ਕੁਝ ਵਾਪਰਿਆ, ਅਸੀਂ ਬਹੁਤ ਕੁਝ ਵੇਖਿਆ, ਸਹਿਆ। ਤੇਰਾਂ ਸਾਲਾਂ ਦੀ ਬੱਚੀ ਨਾਲ ਜੋ ਕੁਝ ਹੋਇਆ, ਬਹੁਤ ਸਾਰੀਆਂ ਟਿੱਪਣੀਆਂ ਹੋਈਆਂ, ਪਰ ਇਹਨਾਂ ਲੋਕਾਂ ਦਾ ਕੋਈ ਧਰਮ ਨਹੀਂ। ਪਰ ਕੁਝ ਚੈਨਲ ਖਬਰਾਂ ਵਾਲੇ ਖਾਸ ਤੌਰ ਤੇ ਉਹਨਾਂ ਨੇ ਸ਼ਬਦ ਵਰਤਿਆ ਸਿੱਖ। ਜੇ ਹੋਰ ਧਰਮ ਦਾ ਕੋਈ ਵਰਤਦਾ ਤਾਂ ਨਾਮ ਵਰਤਿਆ ਜਾਂਦਾ ਹੈ, ਪਰ ਸਿੱਖ ਸ਼ਬਦ ਇਹ ਮਾੜੀ ਨੀਤ ਹੈ। ਕਿਤੇ ਵੀ ਵੇਖ ਲਿਓ, ਕਿਤੇ ਕੋਈ ਵਿਅਕਤੀ ਜਿਹਦਾ ਪਿਛੋਕੜ ਸਿੱਖ ਧਰਮ ਦੇ ਨਾਲ ਆ, ਖਾਸ ਤੌਰ ਤੇ ਸਿੱਖ ਸ਼ਬਦ ਨੂੰ ਹਾਈਲਾਈਟ ਕੀਤਾ ਜਾਂਦਾ ਹੈ। ਪਿਛਲੇ ਦਿਨੀ ਮਨਦੀਪ ਸਿੰਘ ਦੇ ਭਰਾ ਦੀ ਗੱਲ ਕੀਤੀ ਜਾਵੇ, ਮਨਦੀਪ ਸਿੰਘ ਜੀ ਜਿਹੜੇ ਭਰਾ ਨੇ ਆਪਣੇ ਸ਼ਨੀ ਸਿੰਘ ਦੇ, ਉਹਨਾਂ ਨੂੰ ਵੀ ਕਾਤਲ ਸ਼ਨੀ ਦੇ ਭਰਾ ਮਨਦੀਪ ਸਿੰਘ ਹਾਰੇ। ਮਤਲਬ ਮਾਨਸਿਕਤਾ ਇੰਨੀ ਮਾੜੀ ਹੋ ਚੁੱਕੀ ਹੈ ਸਿੱਖਾਂ ਦੇ ਪ੍ਰਤੀ ਨਫ਼ਰਤ ਜਿਹੜੇ ਚੈਨਲਾਂ ਦੇ ਵਿੱਚ ਹੈ, ਖਾਸ ਤੌਰ ਤੇ ਮੀਡੀਆ ਦੇ ਵਿੱਚ, ਉਹ ਅਸਹਿਣਯੋਗ ਹੋ ਚੁੱਕੀ ਹੈ। ਤੁਸੀਂ ਕਿਸੇ ਵਿਅਕਤੀ ਵਿਸ਼ੇਸ਼ ਨੂੰ ਕਿਸੇ ਧਰਮ ਦੇ ਨਾਲ ਥੋੜ੍ਹੀ ਟਾਰਗੇਟ ਕਰ ਸਕਦੇ ਆ। ਹਰ ਇੱਕ ਧਰਮ ਦੇ ਵਿੱਚ ਚੰਗੇ ਲੋਕ ਨੇ, ਮਾੜੇ ਲੋਕ ਨੇ। ਹੁਣ ਅਸੀਂ ਜੇਕਰ ਗੱਲ ਕੀਤੀ ਜਾਵੇ, ਸਾਹਿਬਜ਼ਾਦਿਆਂ ਦੇ ਸਾਡੇ ਦਿਹਾੜੇ ਆ ਰਹੇ ਨੇ, ਉਹਦੇ ਵਿੱਚ ਜੇ ਇੱਕ ਪਾਸੇ ਗੰਗੂ ਹੈ ਤਾਂ ਦੂਸਰੇ ਪਾਸੇ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਪਰਿਵਾਰ ਦਾ ਸਭ ਕੁਝ ਵੇਚ ਕੇ ਦੁੱਧ ਦੀ ਸੇਵਾ ਕੀਤੀ, ਟੋਡਰਮਲ ਜੀ ਸਾਡੇ ਕੋਲ ਨੇ। ਉਹਦੇ ਵਿੱਚ ਜੇ ਆਪਾਂ ਮੁਸਲਿਮ ਧਰਮ ਦੀ ਕੀਤੀ ਜਾਵੇ ਗੱਲ ਤਾਂ ਉੱਚ ਦਾ ਪੀਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਦੋ ਭਰਾ ਬਣਾ ਕੇ ਲੈ ਕੇ ਜਾਂਦੇ ਨੇ। ਚਮਕੌਰ ਸਾਹਿਬ ਤੋਂ ਅੱਗੇ ਜਦੋਂ ਮਹਾਰਾਜ ਪੜਾਅ ਕਰਦੇ ਨੇ ਵੱਖ-ਵੱਖ ਥਾਵਾਂ ਦੇ ਉੱਪਰ, ਧਰਤੀ ਦੇ ਉੱਪਰ, ਮਾਛੀਵਾੜੇ ਦੇ ਉੱਪਰ, ਕਿੰਨਾ ਕੁਝ ਹੈ ਇਤਿਹਾਸ ਦੇ ਵਿੱਚ। ਜ਼ਰੂਰੀ ਨਹੀਂ ਕਿ ਸਾਰੇ ਲੋਕ ਚੰਗੇ ਹੀ ਹੋਣ ਧਰਮ 'ਚ, ਕੁਝ ਮਾੜੇ ਵੀ ਹੋ ਸਕਦੇ ਨੇ। ਜਿਹੜੇ ਮਾੜੇ ਨੇ ਉਹਨਾਂ ਦਾ ਤਾਂ ਆਪਣਾ ਕੀ ਧਰਮ ਹੈ? ਧਰਮ ਕਮਾਉਣ ਵਾਲਾ ਹੈ, ਧਰਮ ਜਿਹੜਾ ਕਮਾਉਂਦਾ ਉਹੀ ਧਰਮੀ ਹੈ। ਜਿਹਨੇ ਪਿਛੋਕੜ 'ਚ ਜਿਹਨੂੰ ਵਿਰਾਸਤ 'ਚ ਧਰਮ ਮਿਲ ਗਿਆ, ਉਹ ਧਰਮੀ ਥੋੜ੍ਹੀ ਹੋ ਸਕਦਾ। ਬਹੁਤ ਸਾਰੇ ਅਹਿਮ ਮੁੱਦੇ ਨੇ, ਸੋ ਇਹਨਾਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ। ਸੋ ਜਿਹਦੀ ਮਾਨਸਿਕਤਾ ਹੀ ਮਾੜੀ ਹੈ, ਉਹ ਪਹਿਰਾਵੇ ਨਾਲ ਉਹਨੂੰ ਆਪਾਂ ਜੱਜ ਨਹੀਂ ਕਰ ਸਕਦੇ। ਧਰਮ ਹੈ ਵਿਚਾਰਾਂ ਦੀ ਸਾਂਝ, ਧਰਮ ਹੈ ਅੰਦਰੂਨੀ ਪਵਿੱਤਰਤਾ। ਬਹੁਤ ਵੱਡੇ ਗੁੰਝਲਦਾਰ ਮਸਲੇ ਨੇ, ਸੋ ਇਹਨਾਂ ਚੀਜ਼ਾਂ ਦੇ ਉੱਪਰ ਗੌਰ ਸਾਨੂੰ ਕਰਨੀ ਚਾਹੀਦੀ ਆ, ਖਿਆਲ ਰੱਖਣਾ ਚਾਹੀਦਾ ਇਹਨਾਂ ਗੱਲਾਂ ਦਾ। ਵਿਸ਼ੇਸ਼ ਧਰਮ ਨੂੰ ਟਾਰਗੇਟ ਨਹੀਂ, ਤੁਸੀਂ ਉਸ ਬੰਦੇ ਦੀ ਮਾਨਸਿਕਤਾ ਤੇ ਉਹਦਾ ਪਿਛੋਕੜ ਵੇਖੋ ਕਿ ਉਹ ਕੀ ਹੈ, ਨਾ ਕਿ ਉਹਦੇ ਪਹਿਰਾਵੇ ਜਾਂ ਦਿਖਾਵੇ ਜਾਂ ਧਰਮ ਦੀ ਮੁੱਢਲੀ ਚੀਜ਼ ਨੂੰ ਅਸੀਂ ਉੱਪਰ ਚੱਕ ਕੇ ਲੈ ਕੇ ਜਾਈਏ। ਪੰਜਾਬ ਯੂਨੀਵਰਸਿਟੀ ਦੀਆਂ ਚੋਣਾਂ ਦਾ ਮੁੱਦਾ ਵੀ ਜੇਕਰ ਅਸੀਂ ਦੇਖਿਆ, ਉਹ ਸੈਨੇਟ ਚੋਣਾਂ ਜਿਹੜੀਆਂ ਨੋਟੀਫਿਕੇਸ਼ਨ ਆ ਚੁੱਕੀ ਆ। ਉਸ ਤੋਂ ਪਹਿਲਾਂ ਇੱਕ ਬੜੀ ਗੁੰਝਲਦਾਰ ਸਮੱਸਿਆ ਆਈ ਸੀ। ਉਹਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਚੰਡੀਗੜ੍ਹ ਨੂੰ ਪੰਜਾਬ ਦੇ ਹੱਥੋਂ ਜਾਂਦਾ ਦਿਖਾਈ ਦਿੱਤਾ ਸੀ, ਪਰ ਉਹ ਤੋਂ ਬਾਅਦ ਫਿਰ ਨੋਟੀਫਿਕੇਸ਼ਨ ਵਾਪਸ ਲਿਆ ਜਾਂਦਾ। ਪੰਜਾਬ ਨੂੰ ਇੱਕ ਯੂਟੀ ਪੂਰਾ ਅਧਿਕਾਰ ਜਿਹੜਾ ਲੈਫਟੀਨੈਂਟ ਗਵਰਨਰ ਦਾ ਰਾਜ ਜਿਹੜਾ ਉਹ ਇੱਥੇ ਲਾਗੂ ਕਰਨਾ ਸੀ, ਉਹ ਵੀ ਚਲੋ ਵਾਪਸ ਹੋਇਆ ਚੀਜ਼ਾਂ। ਉਹ ਤੋਂ ਇਲਾਵਾ ਅਨੰਦਪੁਰ ਸਾਹਿਬ ਸੈਸ਼ਨ ਪਵਿੱਤਰਤਾ ਦਾ ਦਰਜਾ ਜਿਹੜਾ, ਤੇ ਉੱਥੇ ਬੱਚਿਆਂ ਨੇ ਵੀ ਅੱਗੇ ਰਿਹਰਸਲ ਕੀਤੀ, ਸੇਮ ਬੱਚਿਆਂ ਨੇ ਵੀ ਉਹੀ ਕੀਤਾ ਜੋ ਵਿਧਾਨ ਸਭਾ ਦੇ ਵਿੱਚ ਜਿਵੇਂ ਹੰਗਾਮਾ ਹੁੰਦਾ ਹੁੰਦਾ, ਡਰਾਮਾ ਹੁੰਦਾ ਹੁੰਦਾ, ਸ਼ਬਦ ਵਰਤ ਲਈਏ ਜਾਂ ਹੰਗਾਮਾ, ਸੇਮ ਕਾਪੀ ਕਰਕੇ ਉੱਦਾਂ ਹੀ। ਬਹੁਤ ਸਾਰੀਆਂ ਗੱਲਾਂ ਇਹਦੇ ਵਿੱਚ ਚੱਲੀਆਂ ਨੇ। ਸੋ ਦਿਓਲ ਸਾਹਿਬ, ਇਹਨਾਂ ਮਸਲਿਆਂ ਦੇ ਉੱਪਰ ਜਿਹੜਾ ਵਿਸ਼ੇਸ਼ ਇਜਲਾਸ ਸੱਦਿਆ ਗਿਆ ਸੀ ਪਵਿੱਤਰਤਾ ਦਾ ਦਰਜਾ ਜਿਹੜਾ ਸ਼ਹਿਰਾਂ ਨੂੰ, ਕੀ ਉਹ ਸਰਕਾਰ ਕਰ ਪਾਏਗੀ? ਕਿਉਂਕਿ ਬਹੁਤ ਸਮੇਂ ਪਹਿਲਾਂ ਇਹ ਐਲਾਨ ਹੁੰਦੇ ਵੀ ਰਹੇ ਨੇ ਪਵਿੱਤਰਤਾ ਦੇ ਦਰਜੇ ਦੇ, ਪਰ ਇਸ ਵੇਲੇ ਬਹੁਤ ਕੁਝ ਉਮੀਦ ਸੀ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਦੀ ਜਿਹੜੀ ਉਮੀਦ ਕੀਤੀ ਜਾ ਰਹੀ ਸੀ ਸਰਕਾਰ ਦੇ ਵੱਲੋਂ ਕਿ ਉਹਦੇ ਪ੍ਰਤੀ ਹੋਵੇਗਾ। ਲੇਟੈਸਟ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਆਪਾਂ ਵੇਖ ਰਹੇ ਹਾਂ ਕਿ ਪਹਿਲਾਂ ਸੁਪਰੀਮ ਕੋਰਟ ਦੇ ਉੱਪਰ ਇਹ ਜਾਚਨਾ ਕੀਤੀ ਜਾਂਦੀ ਆ, ਅਪੀਲ ਪਾਈ ਜਾਂਦੀ ਆ, ਪਰ ਉਹ ਕਹਿੰਦੇ ਆ ਕਿ ਤੁਸੀਂ ਹਾਈ ਕੋਰਟ 'ਚ ਜਾਓ। ਹਾਈ ਕੋਰਟ ਸਮਾਂ ਦਿੰਦਾ ਪੰਜਾਬ ਸਰਕਾਰ ਨੂੰ ਤੇ ਡੀਸੀ ਅੰਮ੍ਰਿਤਸਰ ਦੇ ਵੱਲੋਂ ਖਾਰਿਜ ਕੀਤੀ ਜਾਂਦੀ ਹੈ, ਤੇ ਉਹ ਪੰਜਾਬ ਸਰਕਾਰ ਜਿਹੜਾ ਕਹਿੰਦਾ ਕਿ ਸਿਕਿਉਰਿਟੀ ਦਾ ਜਾਂ ਫਿਰ ਜਿਹੜਾ ਮਸਲਾ ਹੈ ਕਿ ਉਹ ਵਿਗੜ ਨਾ ਜਾਵੇ ਪੰਜਾਬ ਦੇ ਹਾਲਾਤਾਂ ਦੇ ਅਨੁਕੂਲ, ਅਸੀਂ ਜਿਹੜਾ ਡੀਸੀ ਅੰਮ੍ਰਿਤਸਰ ਉਹ ਨਹੀਂ ਦਿੰਦਾ ਪੈਰੋਲ। ਵਿਸ਼ੇਸ਼ ਇਜਲਾਸ ਜਿਹੜਾ ਲੋਕ ਸਭਾ ਭਾਰਤ ਦੀ ਉਹਦੇ 'ਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਾਣ ਦਾ। ਉਸ ਤੋਂ ਬਾਅਦ ਫਿਰ ਜਿਹੜਾ high court Punjab Haryana Haryana Chandigarh high court ਆ, ਉਹ ਫਿਰ ਖਾਰਿਜ ਕਰਦਾ ਹੈ ਅਪੀਲ ਜਿਹੜੀ ਕੀਤੀ ਜਾਂਦੀ ਆ, ਇੱਕ ਪੈਰੋਲ ਦੀ ਜਿਹੜੀ ਅਪੀਲ ਪਾਈ ਜਾਂਦੀ ਸੀ। ਬਹੁਤ ਸਾਰੇ ਮਸਲੇ ਨੇ, ਤੁਸੀਂ ਕਿਸ ਮਸਲੇ ਦੇ ਉੱਪਰ ਗੱਲ ਕਰਨੀ ਚਾਹੋਗੇ?
ਦੇਖੋ ਬਲ ਸਾਹਿਬ, ਪਹਿਲੀ ਗੱਲ ਤਾਂ ਪਵਿੱਤਰਤਾ ਦੀ ਆਪਾਂ ਗੱਲ ਕਰੀਏ, ਅਨੰਦਪੁਰ ਸਾਹਿਬ ਨੂੰ ਜਿਹੜਾ ਇਹ ਪਵਿੱਤਰ ਜਿਹੜਾ ਸ਼ਹਿਰ ਦਾ ਜਿਹੜਾ ਦਰਜਾ ਦੇ ਦਿੱਤਾ ਗਿਆ। ਦੇਖੋ ਉਹਦੇ ਵਿੱਚ ਕੀ ਆ, ਜਿਹੜੀਆਂ ਮੀਟ ਦੀਆਂ ਦੁਕਾਨਾਂ ਨੇ, ਦਾਰੂ ਦੀਆਂ ਦੁਕਾਨਾਂ ਨੇ, ਇਹਨਾਂ ਨੂੰ ਟੋਟਲੀ ਮਤਲਬ ਵੀ ਬੰਦ ਕੀਤਾ ਗਿਆ।
ਹੂੰ
ਉਹਦੇ ਨਾਲ ਜਿਹੜਾ ਜਰਦਾ, ਸਿਗਰਟ, ਜੇ ਤੰਬਾਕੂ ਆਦਿ ਦੀਆਂ ਜਿਹੜੀਆਂ ਚੀਜ਼ਾਂ ਨੇ, ਉਹਨਾਂ ਨੂੰ ਵੀ ਬੈਨ ਕਰਨ ਦੀ ਜਿਹੜੀ ਗੱਲ ਆਖੀ ਗਈ ਆ। ਦੇਖੋ ਮੇਨ ਬਲ ਸਾਹਿਬ ਗੱਲ ਕੀ ਆ, ਹਰ ਇੱਕ ਵਾਰੀ ਇਹ ਤੁਸੀਂ ਸੁਣਿਆ ਹੋਊਗਾ ਪਿਛਲੀਆਂ ਸਰਕਾਰਾਂ ਵੇਲੇ ਵੀ ਅੰਮ੍ਰਿਤਸਰ ਨੂੰ ਵੀ ਇਹ ਜਿਹੜੀ ਸ਼ਹਿਰ ਨੂੰ ਪਵਿੱਤਰਤਾ ਦਾ ਦਰਜਾ ਦੇਣ ਦੀ ਗੱਲ ਕੀਤੀ ਗਈ ਸੀ, ਵੀ ਦੁਕਾਨਾਂ ਹਟਾਉਣ ਦੀ ਗੱਲ ਕੀਤੀ ਗਈ ਸੀ। ਗੱਲ ਹਰ ਵਾਰੀ ਹੁੰਦੀ ਆ, ਪਰ ਉਹਦੇ ਤੇ ਅਮਲ ਕਰਨ ਦੀ ਜਿਹੜੀ ਗੱਲ ਆ ਉਹ ਹਰ ਵਾਰੀ ਨਹੀਂ ਕੀਤੀ ਜਾਂਦੀ।
ਹੂੰ ਹੂੰ
ਦੇਖੋ ਇਸ ਵਾਰ ਇਹਨਾਂ ਨੇ ਕਿਹਾ ਵਾ ਵੀ ਅਸੀਂ ਇਸ ਨੂੰ ਲਾਗੂ ਕਰਾਂਗੇ, ਜਿਹੜੀਆਂ ਦੁਕਾਨਾਂ ਨੇ ਦਾਰੂ ਦੀਆਂ, ਜੋ ਬਾਕੀ ਮੀਟ ਦੀਆਂ ਦੁਕਾਨਾਂ ਨੇ, ਇਹ ਸਾਰੀਆਂ ਬੰਦ ਕੀਤੀਆਂ ਜਾਣਗੀਆਂ ਸ੍ਰੀ ਅਨੰਦਪੁਰ ਸਾਹਿਬ ਵਿਖੇ।
ਹੂੰ
ਦੇਖੋ ਅਨੰਦਪੁਰ ਸਾਹਿਬ ਦੇਖੋ ਖਾਲਸੇ ਦੀ ਜਿਹੜੀ ਜਨਮ ਭੂਮੀ ਆ, ਤੇ ਇੱਥੇ ਆਪਾਂ ਨੂੰ ਜਿੰਨੇ ਵੀ ਬਾਕੀ ਵੀ ਬੰਦੇ ਜਾਂਦੇ ਨੇ, ਮੈਂ ਉਹਨਾਂ ਨੂੰ ਵੀ ਕਹੂੰਗਾ ਜਿਹੜੀ ਸੰਗਤ ਵੀ ਜਾਂਦੀ ਆ,
ਹੂੰ
ਜਦੋਂ ਵੀ ਤੁਸੀਂ ਸੰਗਤ ਨੇ ਉੱਥੇ ਜਾਣਾ ਵਾ, ਕੋਈ ਵੀ ਬੰਦਾ ਅਜਿਹੀ ਜ਼ਹਿਰੀਲੀ ਚੀਜ਼ ਕਹਿ ਦਿੰਦੇ ਆਪਾਂ, ਇਹ ਜ਼ਹਿਰੀਲੀ ਚੀਜ਼ ਹੀ ਵਰਤਾਂਗੇ ਇਹਨਾਂ ਨੂੰ, ਕਿਉਂਕਿ ਨਸ਼ੀਲੀ ਇਹ ਹੈ ਤਾਂ ਜ਼ਹਿਰੀਲੀ ਆ, ਕਿਉਂਕਿ ਬਾਡੀ 'ਤੇ ਇਫੈਕਟ ਪਾਉਂਦੀ ਆ, ਇੱਕ ਜ਼ਹਿਰ ਦੀ ਤਰ੍ਹਾਂ ਇਹ ਅਸਰ ਪਾਉਂਦੀ ਆ, ਤੇ ਮਤਲਬ ਵੀ ਉਹ ਤੋਂ ਬਾਅਦ ਨੁਕਸਾਨ ਜਿਹੜੇ ਹੋਣੇ ਨੇ।
ਨਸ਼ੀਲੀ। ਹੂੰ ਹੂੰ
ਇਹ ਧਰਤੀ ਇੱਦਾਂ ਦੀ ਆ, ਤੁਸੀਂ ਦਾਰੂ ਤੋਂ ਲੈ ਕੇ ਕੋਈ ਵੀ ਇੱਦਾਂ ਦੀ ਸਮੱਗਰੀ ਜਿਹੜੀ ਆ ਉੱਥੇ ਨਾ ਲੈ ਕੇ ਜਾਇਓ, ਕਿਉਂਕਿ ਰੂਲ ਉੱਥੇ ਸਖਤ ਹੋਣ ਜਾ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਮੈਨੂੰ ਲੱਗਦਾ ਦਿਓਲ ਸਾਹਿਬ ਆਪਾਂ ਨੂੰ ਇਹਦੇ ਲਾਭ ਇਹ ਨਾਲ ਨਾਲ ਲੋਕਾਂ ਨੂੰ ਵੀ ਲਾਮਬੰਦੀ ਕਰਨੀ ਪਵੇਗੀ। ਜਿਵੇਂ ਹੁਣ ਤਲਵੰਡੀ ਸਾਬੋ ਤਖਤ ਸਾਡਾ ਉਹ ਵੀ ਹੈ, ਕੇਸਗੜ੍ਹ ਸਾਹਿਬ ਵੀ ਤਖਤ ਸਾਡਾ, ਬਠਿੰਡੇ ਆ ਜਿਹੜਾ ਤਲਵੰਡੀ ਸਾਬੋ ਗੁਰੂ ਕੀ ਕਾਂਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉੱਥੇ ਨੌ ਮਹੀਨੇ ਤੋਂ ਵੱਧ ਸਮਾਂ ਬਤੀਤ ਕੀਤਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਉਚਾਰਨ ਕੀਤਾ, ਭਾਈ ਮਨੀ ਸਿੰਘ ਜੀ, ਸਾਹਿਬ ਲਿਖਾਰੀ ਬਾਬਾ ਦੀਪ ਸਿੰਘ ਜੀ, ਉਹਨਾਂ ਨੇ ਲਿਖਿਆ। ਤੇ ਉਸ ਸ਼ਹਿਰ ਨੂੰ ਵੀ, ਤਲਵੰਡੀ ਸਾਬੋ, ਦਮਦਮਾ ਸਾਹਿਬ ਨੂੰ ਵੀ ਪਵਿੱਤਰਤਾ ਦਾ ਦਰਜਾ ਦਿੱਤਾ। ਮੈਨੂੰ ਇੱਥੇ ਲੱਗਦਾ ਕਿ ਹੁਣ ਇੱਥੇ ਜਾਗਰੂਕ ਸਾਨੂੰ ਹੋਣਾ ਪਵੇਗਾ। ਅਸੀਂ ਦੇਖਿਆ ਕਿ ਅੱਗੇ ਸਰਦਾਰ ਬੰਦੇ ਨੂੰ ਕੋਈ ਦੇਖ ਕੇ ਨਾ ਜਰਦਾ ਬੀੜੀ ਨਾ ਲੁਕੋ ਲੈਂਦਾ ਹੁੰਦਾ ਸੀ। ਹੁਣ ਤਾਂ ਇਹ ਪਿੱਛੇ ਜਿਹੇ ਇੱਕ ਫਿਲਮ ਵੀ ਆਈ ਸੀ ਰਣਵੀਰ ਕਪੂਰ ਦੀ, ਪਤਾ ਨਹੀਂ ਕੀ ਜੰਗਲੀ ਜਾਨਵਰ ਕੁਛ ਇੱਦਾਂ ਦਾ ਨਾਂ ਸੀ, ਐਨੀਮਲ ਸ਼ਾਇਦ, ਹਾਂ, ਉਹਦੇ 'ਚ ਉਹ ਫੂਕ ਰਿਹਾ ਸਿਗਰਟ ਤੇ ਪਿੱਛੇ ਸਰਦਾਰ ਬਾਡੀਗਾਰਡ ਜਾ ਰਹੇ, ਉਹਨਾਂ ਦੇ ਮੂੰਹ ਪਰ ਧੂੰਆਂ ਪੈ ਰਿਹਾ, ਬੜਾ ਗਲਤ ਇਫੈਕਟ। ਏ ਹੁਣ ਤਾਂ ਕੋਈ ਸਰਦਾਰ ਨੂੰ ਵੇਖ ਕੇ ਜਿਹੜਾ ਉਹ ਸਿਗਰਟ ਸ਼ਾਨ ਸਮਝਦੇ ਨੇ ਪੀਣ, ਪਰ ਅੱਗੇ ਡਰਦੇ ਹੁੰਦੇ ਸੀ, ਇੱਕ ਰੋਹਬ ਹੁੰਦਾ ਸੀ, ਇੱਕ ਰੁਤਬਾ ਹੁੰਦਾ ਸੀ ਸਰਦਾਰ ਦਾ, ਇੱਕ ਸ਼ਖਸੀਅਤ ਹੁੰਦੀ ਸੀ। ਹੁਣ ਸਾਨੂੰ ਵੀ ਇੱਥੇ ਲਾਮਬੰਦੀ ਇਹ ਕਰਨੀ ਪਵੇਗੀ ਜੇ ਕਿਸੇ ਦੇ ਹੱਥ 'ਚ ਜਰਦਾ, ਬੀੜੀ ਜਾਂ ਇਹ ਚੀਜ਼ ਹੈ, ਕਿਉਂਕਿ ਹੁਣ ਸਰਕਾਰ ਨੇ ਖੁਦ ਮਨਜ਼ੂਰੀ ਦਿੱਤੀ ਹੈ, ਚਾਹੇ ਉਹਨਾਂ ਨੇ ਮਜਬੂਰੀ ਦਿੱਤੀ ਹੈ, ਚਾਹੇ ਉਹ ਸ਼ਰਧਾਂਜਲੀ ਦੇ ਤੌਰ 'ਤੇ ਦਿੱਤੀ ਹੈ, ਤਾਂ ਇਹ ਉਹੀ ਜਾਣ ਜਾਂ ਵਾਹਿਗੁਰੂ ਜਾਣੇ। ਪਰ ਹੁਣ ਇਹ ਮੌਕਾ ਹੈ ਕਿ ਇਹਨਾਂ ਸ਼ਹਿਰਾਂ ਨੂੰ ਪਵਿੱਤਰ ਰੱਖਣ ਦਾ ਅਸੀਂ ਵੀ ਲਾਮਬੰਦ ਹੋਈਏ। ਜਦੋਂ ਵੀ ਜਿੱਥੇ ਕੋਈ ਦਿਖਦਾ ਤਾਂ ਸਰਕਾਰ ਦਾ ਨਾਂ ਲੈ ਕੇ, ਭਾਈ ਸਰਕਾਰ ਨੇ ਕਿਹਾ ਇਹ ਆਪਣੇ ਬਣਾ ਲਓ, ਕਿਉਂਕਿ ਸਾਨੂੰ ਤਾਂ ਲੋਕ ਅਕਸਰ ਇਹ ਕਹਿ ਦਿੰਦੇ ਆ ਸਰਦਾਰਾਂ ਨੂੰ ਕਿ ਇਹ ਤਾਂ ਜੀ ਬਾਹਲੇ ਕੱਟੜ ਨੇ, ਇਹ ਤਾਂ ਬਾਹਲਾ ਉਹ ਕਰਦੇ ਆ, ਤੰਗ ਕਰਦੇ ਨੇ, ਫਿਰ ਬੜੇ ਟੈਗ ਦਿੱਤੇ ਜਾਂਦੇ ਨੇ। ਤੁਸੀਂ ਕਿਵੇਂ ਵੇਖਦੇ ਹੋ ਇੱਥੇ ਲੋਕਾਂ ਨੂੰ ਹੁਣ ਖੁਦ ਜਾਗਰੂਕ ਹੋਣਾ ਪਵੇਗਾ
ਬਲ ਦੇਖੋ ਬਲ ਸਾਹਿਬ, ਅਸੀਂ ਫਤਿਹ ਮੀਡੀਆ ਫਾਈਵ ਵੱਲੋਂ, ਜੋਤੀ ਸਿੰਘ ਮਾਨ ਵੱਲੋਂ, ਠੀਕ ਆ, ਇਹ ਜਿਹੜੀ ਲੋਕਾਂ ਨੂੰ ਇਹ ਗੱਲ ਆਖ ਰਹੇ ਆ ਵੀ ਜਦੋਂ ਵੀ ਤੁਹਾਨੂੰ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਕੋਈ ਵੀ ਬੰਦਾ ਜਾਂ ਦਾਰੂ ਪੀਂਦਾ, ਮੀਟ ਖਾਂਦਾ ਜਾਂ ਤਾਂ ਕੋਈ ਨਸ਼ੀਲੀ ਪਦਾਰਥ ਦੀ ਵਰਤੋਂ ਕਰਦਾ ਪਬਲਿਕ ਪਲੇਸਾਂ ਦੇ ਉੱਤੇ ਕਿਤੇ ਵੀ, ਬਲ ਸਾਹਿਬ ਅਨੰਦਪੁਰ ਸਾਹਿਬ ਸਾਰੇ ਨੂੰ ਕਿਹਾ ਗਿਆ ਉਹਨਾਂ ਨੇ, ਤੁਸੀਂ ਤੁਸੀਂ ਇਹ ਜੇ ਤੁਹਾਨੂੰ ਇੱਦਾਂ ਦੀ ਗੱਲ ਗੁਰਦੁਆਰਾ ਸਾਹਿਬ ਦੇ ਨੇੜੇ ਕਿਤੇ ਕੋਈ ਇੱਦਾਂ ਦੀ ਇਹ ਚੀਜ਼ ਵਰਤੋਂ ਕਰਦਾ ਵਾ, ਤੁਸੀਂ ਫਤਿਹ ਮੀਡੀਆ ਫਾਈਵ ਦੇ ਉੱਤੇ ਤੁਸੀਂ ਉਹ WhatsApp ਕਰ ਸਕਦੇ ਹੋ, ਮੇਲ ਕਰ ਸਕਦੇ ਹੋ, ਜੋਤ ਸਿੰਘ ਮਾਨ ਜੀ ਨੂੰ ਭੇਜ ਸਕਦੇ ਹੋ।
ਪਬਲਿਕ ਪਲੇਸ ਵਿੱਚ, ਕਿਉਂਕਿ ਲੋਕ ਘਰਾਂ 'ਚ ਥੋੜ੍ਹੀ ਹਟਣਗੇ
ਅਸੀਂ ਉਸ ਵੀਡੀਓ ਨੂੰ ਲੈ ਕੇ ਅੱਗੇ ਸਰਕਾਰ ਤੱਕ ਲੈ ਕੇ ਜਾਵਾਂਗੇ ਤੇ ਕਾਰਵਾਈ ਵੀ ਜ਼ਰੂਰ ਕਰਵਾਵਾਂਗੇ, ਕਿਉਂਕਿ ਸਾਡਾ ਫਰਜ਼ ਬਣਦਾ ਵਾ, ਫਤਿਹ ਮੀਡੀਆ ਫਾਈਵ ਦਾ ਵੀ ਫਰਜ਼ ਬਣਦਾ ਵਾ।
ਤੇ ਕਾਰਵਾਈ ਵੀ ਕਰਨ ਦੀ ਕੋਸ਼ਿਸ਼ ਹੋਊਗੀ।
ਅਸੀਂ ਇਹ ਫਰਜ਼ ਅਸੀਂ ਨਿਭਾਵਾਂਗੇ। ਅਸੀਂ ਇੱਦਾਂ ਨਹੀਂ ਕਰਾਂਗੇ ਵੀ ਪਵਿੱਤਰ ਸ਼ਹਿਰ ਦਾ, ਹੁਣ ਦੇਖੋ ਅੰਮ੍ਰਿਤਸਰ ਦੇ ਵਿੱਚ ਵੀ ਦਰਬਾਰ ਸਾਹਿਬ ਦੇ ਵਿੱਚ ਵੀ ਕੋਈ ਵੀ ਇੱਦਾਂ ਦੀ ਗੱਲ ਹੁੰਦੀ ਆ, ਅਸੀਂ ਉੱਥੇ ਵੀ ਲੈ ਕੇ ਜਾਵਾਂਗੇ। ਦੇਖੋ ਮਾਨ ਸਾਹਿਬ ਜੋ ਵੀ ਇਹ ਕਦਮ ਚੱਕਦੇ ਨੇ, ਜਦੋਂ ਵੀ ਚੱਕਦੇ ਨੇ, ਹੱਕ ਦੇ ਸੱਚ ਦੀ ਗੱਲ ਕਰਦੇ ਨੇ, ਅਤੇ ਉਹਨਾਂ ਵੱਲੋਂ ਇਹ ਹਮੇਸ਼ਾ ਇਹ ਗੱਲ ਰਹਿੰਦੀ ਆ ਵੀ ਕੋਈ ਵੀ ਸਹੀ ਚੀਜ਼ ਜਿਹੜੀ ਆ ਉਹਨੂੰ ਸਹੀ ਦਿਖਾਉਣਾ ਵਾ, ਗਲਤ ਨੂੰ ਅਸੀਂ ਉਸ ਨੂੰ ਅਸੀਂ ਤਾੜਨਾ ਕਰਨੀ ਆ। ਦੇਖੋ ਹਰ ਇੱਕ ਬੰਦੇ ਦਾ ਫਰਜ਼ ਬਣਦਾ, ਉਹ ਤੁਸੀਂ ਫਰਜ਼ ਪਛਾਣੋ ਅਤੇ ਇਹਦੇ ਉੱਤੇ ਆਪਾਂ ਵੱਧ ਚੜ੍ਹ ਕੇ ਇਕੱਠੇ ਹੋ ਕੇ ਇਹਦੇ 'ਤੇ ਕਾਰਵਾਈ ਕਰੀਏ।
ਹੂੰ ਸੋ ਸ਼ੋਅ ਦੇ ਵਿੱਚ ਤੁਸੀਂ ਅਕਸਰ ਹਾਜ਼ਰੀ ਵੀ ਲਵਾਉਂਦੇ ਹੋ। ਸੋ ਜਿਹੜੇ ਦਰਸ਼ਕ ਸਾਨੂੰ ਸੁਣ ਰਹੇ ਆ, ਅਸੀਂ ਉਹਨਾਂ ਨੂੰ ਵੀ ਕਹਾਂਗੇ ਕਿ ਸ਼ੋਅ ਦੇ ਵਿੱਚ ਵੀ ਤੁਸੀਂ ਆਪਣੇ ਵਿਊ ਰੱਖ ਸਕਦੇ ਹੋ, ਤੁਸੀਂ ਆਪਣੇ ਵਿਚਾਰ ਰੱਖ ਸਕਦੇ ਹੋ ਕਿ ਅਸੀਂ ਹੋਰ ਕਿਹੜੇ ਯਤਨ ਕਰ ਸਕੀਏ ਜਿਨ੍ਹਾਂ ਦੇ ਨਾਲ ਪਵਿੱਤਰਤਾ ਦਾ ਜਿਹੜਾ ਦਰਜਾ ਮਿਲਿਆ ਇਹਨੂੰ ਸਦੀਵੀ ਕਾਇਮ ਰੱਖਣਾ। ਇਹ ਇੱਕ ਗੋਲਡਨ ਚਾਂਸ ਹੈ ਇਹ, ਕਿਉਂਕਿ ਸਰਕਾਰਾਂ ਵਾਅਦੇ ਕਰਕੇ ਭੁੱਲ ਜਾਂਦੀਆਂ ਨੇ, ਪਰ ਇਹਨੂੰ ਅਸੀਂ ਗੋਲਡਨ ਚਾਂਸ ਨੂੰ ਆਪਣੇ ਰਾਹੀਂ, ਲੋਕਾਂ ਦੇ ਰਾਹੀਂ ਇੱਕ ਵੱਡੀ ਚੈਨ ਬਣਾ ਕੇ ਇਹਨੂੰ ਮੈਸੇਜ ਨੂੰ ਅੱਗੇ ਲੈ ਕੇ ਜਾਣਾ। ਸੋ ਤੁਸੀਂ ਵੀ, ਤੁਹਾਡੇ ਵਿਚਾਰ ਬਹੁਤ ਕੀਮਤੀ ਹੋ ਸਕਦੇ ਨੇ ਤੇ ਤੁਸੀਂ ਵੀ ਆਪਣੇ ਕੀਮਤੀ ਵਿਚਾਰ ਜੋਤੀ ਸਿੰਘ ਮਾਨ ਸ਼ੋਅ ਦੇ ਵਿੱਚ ਜਿਹੜੀ ਉਹ ਹਾਜ਼ਰੀ ਲਾ ਸਕਦੇ ਹਾਂ। ਬਹੁਤ ਸਾਰੇ ਮੁੱਦੇ ਨੇ ਪੰਜਾਬ ਦੇ ਉੱਪਰ ਜਿਨ੍ਹਾਂ ਦੇ ਉੱਪਰ ਅਸੀਂ ਗੱਲ ਕਰ ਸਕਦੇ ਹਾਂ, ਪਰ ਮੇਨ ਜਿਹੜਾ ਇਸ ਵੇਲੇ ਮੁੱਦਾ ਹੈ ਉਹ ਅਸੀਂ ਪਵਿੱਤਰਤਾ ਦਾ ਜਿਹੜਾ ਵੱਡਾ ਮੁੱਦਾ ਇਹਦੇ ਉੱਪਰ ਧਿਆਨ ਦਈਏ ਤਾਂ ਜੋ ਅਸੀਂ ਇਹ ਚੀਜ਼ਾਂ ਨੂੰ ਬਹਾਲ ਕਰ ਸਕੀਏ, ਕਿਉਂਕਿ ਸਰਕਾਰੀ ਕੰਮ ਹੌਲੀ ਹੁੰਦੇ ਆ, ਸਟੇ ਜਿਹੜੀ ਕਈ ਵਾਰ ਲੱਗ ਜਾਂਦੀ ਹੈ, ਕਈ ਵਾਰ ਹੌਲੀ ਹੌਲੀ ਪ੍ਰੋਸੈਸ ਚੱਲਦਾ, ਪਰ ਇਹਨਾਂ ਨੂੰ ਅਸੀਂ ਆਪ ਅੱਗੇ ਲੈ ਕੇ ਜਾਈਏ। ਬਹੁਤ ਸਾਰੀਆਂ ਹੋਰ ਵੀ ਗੱਲਾਂ ਸੀ। ਅੰਮ੍ਰਿਤਸਰ ਦੀ ਆਪਾਂ ਗੱਲ ਕੀਤੀ, ਉਹਦੇ ਬਾਅਦ ਅਨੰਦਪੁਰ ਸਾਹਿਬ ਤੁਸੀਂ ਇੱਕ ਦੇਖੀ ਹੋਣੀ ਵੱਡੀ ਘਟਨਾ, ਭਾਈ ਗੁਰਪ੍ਰੀਤ ਸਿੰਘ ਨਾਮਕ ਇੱਕ ਵਿਅਕਤੀ ਨੇ, ਉਹਨਾਂ ਨੇ ਇੱਕ ਲਹਿਰ ਚਲਾਈ ਆ ਅੱਠੇ ਪਹਿਰ ਟਹਿਲ ਸੇਵਾ, ਜਿਨ੍ਹਾਂ ਦਾ ਦਾਅਵਾ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਹਰ ਵਿਅਕਤੀ ਇੱਕ ਵੇਲੇ ਇੱਕ ਵਿਅਕਤੀ ਹੋਣਾ ਚਾਹੀਦਾ ਤਾਂ ਜੋ ਇਹ ਘਟਨਾਵਾਂ ਨਾ ਵਾਪਰਨ। ਅਸੀਂ ਦੇਖਿਆ ਬਾਈ ਜੀ ਦਿਓਲ ਸਾਹਿਬ, ਜਦੋਂ ਅਸੀਂ ਦੇਖਿਆ ਕਿ ਮਹਾਰਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਤਮਸਤਕ ਹੋ ਕੇ ਭਗਵੰਤ ਮਾਨ ਜੀ ਆ ਰਹੇ ਨੇ ਤੇ ਉੱਥੇ ਕੇਸਗੜ੍ਹ ਸਾਹਿਬ ਉਹ ਵਿਅਕਤੀ ਵੱਲੋਂ, ਭਾਈ ਗੁਰਪ੍ਰੀਤ ਸਿੰਘ ਵੱਲੋਂ ਖਾਸ ਤੌਰ ਤੇ ਪੁੱਛਿਆ ਗਿਆ ਕਿ ਭਾਈ ਤੁਸੀਂ ਇਸ ਸੈਸ਼ਨ ਦੇ ਵਿੱਚ ਬੇਅਦਬੀ ਦੇ ਕਾਨੂੰਨਾਂ ਬਾਰੇ ਕੋਈ ਗੱਲ ਕੀਤੀ, ਬੰਦੀ ਸਿੰਘਾਂ ਦੀ ਰਿਹਾਈ ਬਾਰੇ ਕੋਈ ਗੱਲ ਕੀਤੀ, ਪਰ ਦੂਰੋਂ ਹੀ ਹੱਥ ਮਾਰ ਦਿੱਤਾ ਜਾਂਦਾ, ਨੇੜੇ ਸਿਕਿਉਰਿਟੀ ਜਾਣ ਨਹੀਂ ਦਿੰਦੀ। ਸੋ ਇਹ ਵੀ ਸਾਨੂੰ ਕਿਤੇ ਨਾ ਕਿਤੇ ਘਾਟ ਜਿਹੜੀ ਬਹੁਤ ਵੱਡੀ ਮਹਿਸੂਸ ਹੋਈ ਇਸ ਸੈਸ਼ਨ ਦੇ ਵਿੱਚ। ਇਹ ਪਵਿੱਤਰਤਾ ਦਾ ਦਰਜਾ ਤੁਸੀਂ ਚੰਡੀਗੜ੍ਹ ਵੀ ਦੇ ਸਕਦੇ ਸੀ, ਪਰ ਕੋਈ ਖਾਸ ਵੱਡਾ ਪੈਕੇਜ ਸ੍ਰੀ ਅਨੰਦਪੁਰ ਸਾਹਿਬ ਨੂੰ ਉਹ ਜਿਹੜਾ ਮਿਲਿਆ, ਇਹ ਵੱਡਾ ਸਵਾਲ ਹੈ। ਉਹਦੇ ਨਾਲ ਇੱਕ ਵੱਡਾ ਸਵਾਲ ਹੈ, ਐਜ਼ ਏ ਜਰਨਲਿਸਟ ਅਸੀਂ ਇਹ ਸੋਚ ਰਹੇ ਹਾਂ ਕਿ ਬੰਦੀ ਸਿੰਘਾਂ ਦੀ ਗੱਲ ਕੀਤੀ ਗਈ ਜਾਂ ਫਿਰ ਹੋਰ ਜਿਹੜੇ ਪੰਜਾਬ ਦੇ ਬਹੁਤ ਸਾਰੇ ਮੁੱਦੇ ਸੀ ਉਹਨਾਂ ਦੇ ਉੱਪਰ ਵੀ ਗੱਲ ਹੋਣੀ ਚਾਹੀਦੀ ਸੀ। ਖਾਸ ਤੌਰ ਦੇ ਉੱਪਰ ਇਸ ਖਾਸ ਸੈਸ਼ਨ ਦਾ ਜਿਹੜਾ ਇੰਨਾ ਪੰਜਾਬ ਦਾ ਲੋਕੀ ਕਹਿ ਰਹੇ ਨੇ ਸੋਸ਼ਲ ਮੀਡੀਆ ਦੇ ਉੱਪਰ ਕਿ ਇੰਨਾ ਪੈਸਾ ਸਾਡਾ ਲੱਗਿਆ ਜਿਹੜਾ ਇਸ ਬਜਟ ਦੇ ਉੱਪਰ, ਹਰ ਵਾਰ ਜਿਹੜਾ ਸੈਸ਼ਨ ਬੁਲਾਇਆ ਜਾਂਦਾ ਉਹਦੇ ਉੱਪਰ ਪੈਸੇ ਲੱਗਦੇ ਨੇ। ਸੋ ਪਰ ਬਹੁਤ ਸਾਰੀਆਂ ਉਮੀਦਾਂ ਸਨ ਲੋਕਾਂ ਨੂੰ, ਅਨੰਦਪੁਰ ਸਾਹਿਬ ਦੇ ਲੋਕਾਂ ਨੂੰ ਵੀ ਉਮੀਦਾਂ ਸਨ। ਇੱਕ ਯੂਨੀਵਰਸਿਟੀ ਕਹਿ ਦਿੱਤਾ ਗਿਆ ਕਿ ਬਣਾ ਦਿੱਤੀ ਜਾਊਗੀ, ਐਲਾਨ ਕਰ ਦਿੱਤੇ ਜਾਂਦੇ, ਪਰ ਯੂਨੀਵਰਸਿਟੀ ਕਿਸ ਤਰ੍ਹਾਂ ਦੀ ਹੋਊਗੀ? ਬਿਜ਼ਨਸ ਵਾਲੀ ਹੋਵੇਗੀ, ਆਰਟਸ ਵਾਲੀ ਹੋਵੇਗੀ, ਸਰਕਾਰੀ ਹੋਵੇਗੀ, ਗੈਰ ਸਰਕਾਰੀ ਹੋਵੇਗੀ, ਕਿਵੇਂ ਹੋਵੇਗੀ, ਉਹਦੀ ਕੋਈ ਰੂਪਰੇਖਾ ਉਹਦਾ ਹਜੇ ਕੁਝ ਨਹੀਂ ਪਤਾ ਹੈਗਾ। ਸੋ ਇਹ ਮੁੱਦਿਆਂ ਨੂੰ ਕਿਵੇਂ ਵੇਖਦੇ?
ਦੇਖੋ ਬਲ ਸਾਹਿਬ, ਮਨਪ੍ਰੀਤ ਸਿੰਘ ਇਆਲੀ ਇੱਕੋ ਇੱਕ ਵਿਅਕਤੀ ਨੇ, ਉਹ ਪੂਰੇ ਕਹਿੰਦੇ ਹੁੰਦੇ ਆ ਵੀ ਜਿਨ੍ਹਾਂ ਨੇ ਇਹ ਗੱਲ ਕੀਤੀ ਬੰਦੀ ਸਿੰਘਾਂ ਦੀ ਰਿਹਾਈ ਬਾਰੇ, ਵੀ ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਉਹ ਕੀਤੀ ਜਾਵੇ, ਬਹੁਤ ਸਮਾਂ ਹੋ ਗਿਆ, ਸਰਕਾਰ ਦੇ ਵੱਲੋਂ ਇਹ ਜਿਹੜੀ ਚੀਜ਼ ਰੋਕੀ ਜਾ ਸਕਦੀ ਆ, ਉਹਨਾਂ ਨੂੰ ਬਾਹਰ ਲਿਆਇਆ ਜਾ ਸਕਦਾ।
ਹੂੰ ਜੀ ਸਾਰੇ ਹੂੰ
ਪਰ ਦੇਖੋ ਹੋਰ ਵਿੱਚ ਬੈਠੇ ਜਿੰਨੇ ਵੀ ਬੰਦੇ ਸੀ, ਮੈਨੂੰ ਨੀ ਲੱਗਿਆ ਕਿਸੇ ਨੇ ਗੱਲ ਕੀਤੀ ਹੈ, ਕਿਉਂਕਿ ਮਨਪ੍ਰੀਤ ਇਆਲੀ ਨੇ ਗੱਲ ਕੀਤੀ ਆ, ਉਹ ਲੋਕਾਂ ਦੇ ਸਾਹਮਣੇ ਆਈ ਆ। ਤੇ ਬਾਕੀ ਲੋਕਾਂ ਨੂੰ ਚਾਹੀਦਾ ਹੱਕ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਤਾਂ ਭਾਈ ਪੰਜਾਬ ਇੱਕ ਪਵਿੱਤਰ ਜਗ੍ਹਾ ਹੈ, ਪਵਿੱਤਰ ਹੀ ਰਹੂਗੀ, ਪਰ ਉੱਥੇ ਜਿਹੜੇ ਬਾਹਰੋਂ ਆਏ ਜਿਹੜੇ ਲੋਕ ਨੇ ਉਹ ਉਹਨਾਂ 'ਤੇ ਨਿਗਰਾਨੀ ਰੱਖੀ ਜਾਵੇ ਵੀ ਕੋਈ ਨਾ ਕੋਈ ਗਲਤ ਕਾਰਵਾਈ ਜਿਹੜੇ ਕਰਨ ਵਾਲੇ ਬੰਦੇ ਨੇ ਉਹਨਾਂ ਨੂੰ ਰੋਕਿਆ ਜਾ ਸਕੇ।
ਹੂੰ ਹੂੰ ਬਿਲਕੁਲ।
ਹਰ ਇੱਕ ਬੰਦੇ ਦੀ ਪੰਜਾਬ ਵਿੱਚ ਆਉਣ ਵਾਲੇ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ ਵੀ ਇਹ ਕਿੱਥੋਂ ਆਇਆ ਵਾ, ਕੀ ਇਹਦਾ ਕ੍ਰਿਮੀਨਲ ਰਿਕਾਰਡ ਆ, ਕੀ ਸਿਸਟਮ ਆ, ਜੋ ਉਹਦੇ 'ਤੇ ਅੱਗੇ ਕਾਰਵਾਈ ਕੀਤੀ ਜਾ ਸਕੇ।
ਹੂੰ
ਹੁਣ ਦੇਖੋ ਜਿਹੜੇ ਮੀਡੀਆ ਨੇ ਜਿਹੜੇ ਸਵਾਲ ਚੁੱਕੇ, ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਸੀਗੀ ਵੀ ਅੰਮ੍ਰਿਤਧਾਰੀ ਕਹਿ ਕੇ ਉਹ ਬੰਦੇ ਨੂੰ ਜਿਹਨੇ ਉਹ ਬਲਾਤਕਾਰ ਕੀਤਾ ਸੀਗਾ ਤੇ ਕੌਮ ਨੂੰ ਟਾਰਗੇਟ ਕੀਤਾ ਗਿਆ।
ਕੌਮ ਨੂੰ ਟਾਰਗੇਟ ਕੀਤਾ ਗਿਆ। ਹੂੰ
ਜਿਹੜੇ ਚੈਨਲ ਨੇ, ਜਿੰਨੇ ਵੀ ਚੈਨਲ ਨੇ, ਇਹਨਾਂ ਨੂੰ ਹਦਾਇਤ ਇਹ ਹੋਣੀ ਚਾਹੀਦੀ ਆ ਵੀ ਤੁਸੀਂ ਅੰਮ੍ਰਿਤਧਾਰੀ ਸ਼ਬਦ ਨਹੀਂ ਵਰਤ ਸਕਦੇ, ਕਿਉਂਕਿ ਐਸ ਜੀ ਪੀ ਸੀ ਵੱਲੋਂ ਵੀ ਇਹ ਕਾਰਵਾਈ ਹੋ ਸਕਦੀ ਹੈ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ।
ਹੂੰ
ਐਸ ਜੀ ਪੀ ਸੀ ਨੂੰ ਵੀ ਚਾਹੀਦਾ ਵੀ ਇਹਨਾਂ ਗੱਲਾਂ ਦੇ ਉੱਤੇ ਇਹਨਾਂ ਨੂੰ ਐਕਸ਼ਨ ਲੈਣੇ ਚਾਹੀਦੇ ਨੇ ਵੀ ਕੋਈ ਵੀ ਅਦਾਰਾ ਅੰਮ੍ਰਿਤਧਾਰੀ ਲਿਖ ਕੇ, ਇਹ ਲਿਖ ਕੇ ਗੱਲਬਾਤ ਨਹੀਂ ਕਰ ਸਕਦਾ।
ਹੂੰ
ਅੰਮ੍ਰਿਤਧਾਰੀ ਹੋਣਾ ਤੇ ਠੀਕ ਆ, ਤੇ ਉੱਤੇ ਅੱਗੇ ਗੱਲ ਕਰਨੀ ਤੇ ਉਹਨੂੰ ਤੁਸੀਂ ਬਲਾਤਕਾਰੀ ਕਹਿਣਾ, ਇਹ ਨਹੀਂ ਹੋ ਸਕਦਾ।
ਤੇ ਸਿੱਖ ਸ਼ਬਦ ਵੀ ਜਾਂ ਹਿੰਦੂ ਸ਼ਬਦ ਆ ਜਾਂ ਮੁਸਲਿਮ ਸ਼ਬਦ, ਜਿਹੜੇ ਅਜਿਹੇ ਸ਼ਬਦ ਨੇ, ਇਹ ਇੱਕ ਆਸਥਾ ਦਾ ਪ੍ਰਤੀਕ ਨੇ, ਇਹਨਾਂ ਇਹਨਾਂ ਨੂੰ ਨਹੀਂ ਵਰਤਣਾ ਚਾਹੀਦਾ। ਜਿਸ ਵਿਅਕਤੀ ਨੇ, ਦੇਖੋ, ਹਰ ਇੱਕ ਧਰਮ 'ਚ ਚੰਗੇ ਲੋਕ ਵੀ ਨੇ, ਮਾੜੇ ਵੀ, ਅਸੀਂ ਫਿਰ ਇਹੀ ਕਹਿ ਰਹੇ ਹਾਂ, ਇਹ ਸ਼ਬਦਾਂ ਨੂੰ ਸਾਨੂੰ ਵੀ ਮਨਾ ਕਰਨਾ ਚਾਹੀਦਾ। ਜੇ ਕੋਈ ਕਹਿੰਦਾ ਨਹੀਂ ਵਰਤਣਾ ਚਾਹੀਦਾ। ਜਿਹਨੇ ਕੁਕਰਮ ਹੀ ਕਰ ਲਿਆ, ਜਿਹਨੇ ਇੰਨਾ ਮਾੜਾ ਦੁਸ਼ਟ ਕਰਮ ਹੀ ਕਰ ਲਿਆ, ਉਹਦਾ ਕੋਈ ਧਰਮ ਥੋੜ੍ਹੀ ਰਹਿ ਗਿਆ, ਉਹਦਾ ਕੋਈ ਮਜ਼ਹਬ, ਜਾਤ, ਕੋਈ ਧਰਮ ਥੋੜ੍ਹੀ ਰਹਿ ਗਿਆ। ਉਹ ਹੈਵਾਨ ਹੁੰਦਾ, ਹੈਵਾਨੀਅਤ ਦਾ ਕੋਈ ਧਰਮ ਨਹੀਂ ਹੁੰਦਾ, ਹੈਵਾਨੀਅਤ ਦੀ ਕੋਈ ਕੌਮ ਨਹੀਂ ਹੁੰਦੀ। ਸੋ ਫਤਿਹ ਮੀਡੀਆ ਫਾਈਵ ਤੇ ਇਸੇ ਤਰ੍ਹਾਂ ਦੇ ਮੁੱਦਿਆਂ ਤੇ ਗੱਲਬਾਤ ਕਰਦੇ ਰਹਾਂਗੇ। ਤੁਸੀਂ ਕੋਈ ਖਾਸ ਮੁੱਦੇ ਉੱਪਰ ਖਾਸ ਮਹਿਮਾਨ ਦੇ ਨਾਲ ਗੱਲਬਾਤ ਚੀਤ ਚਾਹੁੰਦੇ ਹੋ, ਅਸੀਂ ਕੋਸ਼ਿਸ਼ ਕਰਾਂਗੇ ਉਹ ਵੀ ਤੁਹਾਡੇ ਤੱਕ ਲੈ ਕੇ ਆਈਏ। ਤੁਹਾਡੇ ਸਵਾਲ, ਉਹਨਾਂ ਦਾ ਜਵਾਬ ਅਸੀਂ ਲੈ ਕੇ ਆਉਂਦੇ ਰਹਾਂਗੇ। ਜੋਤੀ ਸਿੰਘ ਮਾਨ ਸ਼ੋਅ ਦੇ ਨਾਲ ਜੁੜੇ ਰਹੋ, ਫਤਿਹ ਮੀਡੀਆ ਫਾਈਵ ਦੇ ਨਾਲ ਜੁੜੇ ਰਹੋ, ਚੜ੍ਹਦੀ ਕਲਾ ਚ ਰਹੋ, ਹੱਕ ਸੱਚ ਦੀ ਆਵਾਜ਼, ਫਤਿਹ ਮੀਡੀਆ ਫਾਈਵ। ਸਤਿ ਸ਼੍ਰੀ ਅਕਾਲ।